ਪੈਸਿਆਂ ਦੇ ਲੈਣ ਦੇਣ ਕਰਕੇ ਘਰ ਵੜ ਕੇ ਗੁਆਂਢੀਆਂ ਨੇ ਮੇਰੀ ਕੁੱਟਮਾਰ ਕੀਤੀ, ਮੇਰੇ ਪਾਏ ਸਿੱਖੀ ਕਕਾਰਾਂ ਦੀ ਬੇਅਦਬੀ ਕੀਤੀ ਗਈ। ਅੰਮ੍ਰਿਤਧਾਰੀ ਔਰਤ ਵੱਲੋਂ ਇਹ ਵੱਡੇ ਇਲਜ਼ਾਮ ਜਿਹੜੇ ਨੇ ਆਪਣੇ ਹੀ ਗੁਆਂਢੀਆਂ ਤੇ ਲਗਾਏ ਗਏ ਨੇ ਤੇ ਇਨਸਾਫ ਦੀ ਮੰਗ ਕੀਤੀ ਗਈ ਹੈ। ਇਹ ਮਾਮਲਾ ਫਿਰੋਜ਼ਪੁਰ ਦੇ ਪਿੰਡ ਝੁੱਗਾ ਤੋਂ ਸਾਹਮਣੇ ਆਇਆ ਹੈ।
ਵੀਰ ਜੀ, ਗੁਰਮੀਤ ਕੌਰ ਮੇਰਾ ਨਾਂ ਹੈ, ਚੁੱਗੇ ਪਿੰਡ ਦੀ ਮੈਂ ਰਹਿਣ ਵਾਲੀ ਹਾਂ।
ਹਾਂ, ਜਿਹੜੀ ਕੁੱਟਮਾਰ ਹੋਈ ਤੇ ਘਰ ਦੇ ਵਿੱਚ ਕਿਉਂ ਹੋਈ?
ਇਹ ਵੀਰ ਜੀ ਤਾਂ ਹੋਈ ਏ, ਇਹਨਾਂ ਨਾਲ ਸਾਡਾ ਪੈਸਿਆਂ ਦਾ ਲੈਣ ਦੇਣ ਸਰਬੰਧ ਹੈਗਾ ਸੀ।
ਕਿਹਨਾਂ ਨਾਲ?
ਇਹ ਪੰਮੇ ਕਿਆਂ ਨਾਲ, ਸਿਮਰਜੀਤ ਉਹਨਾਂ ਨਾਲ।
ਗੁਆਂਢੀ ਨੇ ਤੁਹਾਡੇ?
ਹਾਂਜੀ, ਗੁਆਂਢੀ ਨੇ ਸਾਡੇ। ਅਸੀਂ ਇਹਨਾਂ ਨੂੰ ਇਹ ਗੱਲ ਕਹੀ ਸੀ, ਮੇਰੇ ਘਰਾਂ ਵਾਲੇ ਨੇ ਵੀ ਕਹੀ ਸੀ ਵੀ ਜੋ ਵੀ ਕੋਈ ਗੱਲਬਾਤ ਹੈਗੀ ਆ, ਆਪਾਂ ਬੰਦਿਆਂ 'ਚ ਬਹਿ ਕੇ ਕਰ ਲੈਂਦੇ ਹਾਂ। ਇਹ ਕਹਿੰਦੇ ਵੀ ਤੁਸੀਂ ਸਾਡੇ ਪੈਸੇ ਖਾਧੇ ਆ। ਮੇਰੇ ਘਰਾਂ ਵਾਲੇ ਨੇ ਇਹ ਗੱਲ ਕਹੀ, ਕਹਿੰਦਾ ਵੀ ਮੈਂ ਗੁਰਦੁਆਰੇ ਪੈਸੇ ਰੱਖ ਦਿੰਦਾ ਏ, ਤੁਸੀਂ ਚੱਕ ਲਓ ਜੇ ਤੁਹਾਡੇ ਹੱਥ। ਉਸ ਤੋਂ ਬਾਅਦ ਜੀ ਉਹ ਗੱਲ 'ਤੇ ਨਹੀਂ ਆਏ। ਉਸ ਤੋਂ ਬਾਅਦ ਇਹਨਾਂ ਨੇ ਗਾਲਾਂ ਦਿੱਤੀਆਂ ਸਾਨੂੰ ਅਤੇ ਮੈਂ ਇਹਨਾਂ ਨਾਲ ਬੜੇ ਵਾਸਤੇ ਪਾਏ ਵੀ ਸਾਨੂੰ ਗਾਲਾਂ ਨਾ ਕੱਢੋ ਤੁਸੀਂ, ਤੁਸੀਂ ਆਪਾਂ ਬੈਠ ਕੇ ਗੱਲ ਕਰ ਲੈਂਦੇ ਹਾਂ ਜਿਹੜੀ ਵੀ ਹੈਗੀ ਹੈ, ਵੀ ਇੱਦਾਂ ਨਾ ਕਰੋ ਤੁਸੀਂ। ਇਹਨਾਂ ਨੇ ਉਸ ਤੋਂ ਬਾਅਦ ਮੈਂ ਇਕੱਲੀ ਸੀ ਘਰੇ, ਉਸ ਤੋਂ ਬਾਅਦ ਇਹ ਸਾਡੇ ਘਰੇ ਵੜ ਗਏ ਅੰਦਰ। ਅੰਦਰ ਵੜੇ ਤੋਂ ਬਾਅਦ ਇਹ ਅੱਠ ਜਣੇ ਸੀ, ਇਹਨਾਂ ਦੀਆਂ ਬੁੜੀਆਂ ਨੇ ਮੈਨੂੰ ਕੇਸਾਂ ਤੋਂ ਫੜ ਲਿਆ। ਜਿਹੜੇ ਇਹਨਾਂ ਦੇ ਬੰਦੇ ਸੀ, ਉਹਨਾਂ ਨੇ ਜਿਹੜੇ ਮੇਰੇ ਅੰਗ ਸੀਗੇ ਉਹਨਾਂ ਨੂੰ ਟੱਚ ਕੀਤਾ, ਬੇਅਦਬੀ ਕੀਤੀ ਇਹਨਾਂ ਨੇ, ਕੱਪੜੇ ਪਾੜੇ ਮੇਰੇ, ਇਹਨਾਂ ਨੇ ਮੈਨੂੰ ਬੇਪਰਦੇ ਕਰਤਾ।
ਹੂੰ। ਕੱਪ ਕੱਪ ਪੇ ਪੜਦੇ ਹੂੰ।
ਅਤੇ ਜੀ ਜਦੋਂ ਬੇਪਰਦੇ ਕੀਤਾ ਇਹਨਾਂ ਨੇ, ਮੈਂ ਚੀਕ ਚਿਹਾੜੇ ਬਹੁਤ ਮਾਰੇ, ਪਰ ਇਹਨਾਂ ਨੇ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ ਗੀ। ਖੁਦ ਪਿੰਡ ਦੇ ਸਰਪੰਚ ਦੇ ਸਿਰ 'ਤੇ ਇਹ ਹਾਲਾਤ ਹੋਣ ਡਏ ਆ, ਉਹ ਵੀ ਸਾਡੇ ਨਾਲ ਬਹੁਤ ਮੁੜ ਕੇ ਜਿੱਦ ਕੇ ਗਿਆ ਏ। ਉਸ ਤੋਂ ਬਾਅਦ ਜਦੋਂ ਮੈਂ ਰੌਲਾ ਪਾਇਆ ਅਤੇ ਜਦੋਂ ਬੱਚਿਆਂ ਨੇ ਆਪਦੇ ਪਾਪਾ ਨੂੰ ਲਿਆਂਦਾ ਬੁਲਾ ਕੇ, ਉਸ ਤੋਂ ਬਾਅਦ ਇਹ ਭੱਜ ਗਏ। ਇਹਨਾਂ ਨੇ ਭੱਜ ਕੇ ਬਾਹਰੋਂ ਮੁੜ ਕੇ ਇੱਟਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ।
ਹੂੰ।
ਮੈਂ ਘਰੇ ਇਕੱਲੀ ਸੀਗੀ, ਇਹ ਸਾਰਾ ਪਰਿਵਾਰ ਆ ਕੇ ਗਲ ਪਿਆ।
ਕੀ ਉਹਦਾ ਬਚਾਅ ਕਰਨ ਲਈ ਕੋਠੇ ਤੇ ਜਿਹੜੇ?
ਹਾਂਜੀ, ਉਸ ਤੋਂ ਬਾਅਦ ਫਿਰ ਮੈਂ ਭੱਜ ਕੇ ਆਪਦੇ ਕੋਠੇ 'ਤੇ ਚੜ੍ਹ ਗਈ। ਕੋਠੇ 'ਤੇ ਚੜ੍ਹ ਕੇ ਫਿਰ ਮੈਂ ਰੌਲਾ ਪਾਉਣ ਲੱਗ ਗਈ। ਮੈਂ ਕਿਹਾ ਇਹ ਮੈਨੂੰ ਮਾਰਦੇ ਕੁੱਟਦੇ, ਮੇਰੇ ਨਾਲ ਗਲਤ ਕੰਮ ਕਰਦੇ, ਮੇਰਾ ਸ੍ਰੀ ਸਾਹਿਬ ਵੀ ਲੈ ਗਏ ਲਾਹ ਕੇ ਜੀ।
ਠੀਕ। ਹੂੰ।
ਜਦੋਂ ਇਹਨਾਂ ਨੇ ਮੇਰੀ ਬੇਅਦਬੀ ਕੀਤੀ ਨਾ, ਮੇਰੇ ਕੇਸ ਫੜੇ, ਮੈਨੂੰ ਮਾਰਿਆ ਕੁੱਟਿਆ, ਜਦੋਂ ਇਹਨਾਂ ਮੇਰੇ ਪਰਦੇ ਵਾਲੇ ਸਰੀਰ ਨੂੰ ਛੂਹਿਆ, ਉਸ ਤੋਂ ਬਾਅਦ ਇਹਨਾਂ ਮੇਰਾ ਗਾਤਰਾ ਵੀ ਲਾਹ ਕੇ ਆਪਦੇ ਘਰੇ ਲੈ ਗਏ, ਭੱਜ ਕੇ ਗਾਤਰਾ ਲੈ ਕੇ। ਉਸ ਤੋਂ ਬਾਅਦ ਇਹਨਾਂ ਨੇ ਮੇਰੀ ਬਹੁਤ ਕੁੱਤੇ ਖਾਣੀ ਵਾਲਾ ਹਾਲ ਕੀਤਾ। ਬਸ ਇੱਕ ਮੇਰੀ ਜਾਨ ਹੀ ਨਹੀਂ ਲਈ।
ਤੁਹਾਡੇ ਕੋਲ ਵੀਡੀਓ ਵੀ ਹੈਗੀ ਜਿਹੜੀ ਇੱਟਾਂ ਰੋੜੇ ਚਲਾ ਰਹੇ ਨੇ?
ਹਾਂਜੀ ਜੀ, ਉਹ ਵੀਡੀਓ ਵੀ ਹੈਗੀ ਸਾਡੇ ਕੋਲੇ ਜਿਹੜੀ ਇੱਟਾਂ ਰੋੜੇ ਚਲਾਏ ਨੇ।
ਇੱਟਾਂ ਰੋੜੇ ਚਲਾ, ਗਾਲੀ ਗਲੋਚ ਦੀ?
ਹਾਂਜੀ, ਗਾਲਾਂ ਦੀ ਵੀ ਹੈਗੀ ਏ, ਇੱਟਾਂ ਰੋੜਿਆਂ ਦੀ ਵੀ ਹੈਗੀ ਏ।
ਹੂੰ। ਹੂੰ।
ਸਾਡੀ ਪਿੰਡ 'ਚ ਕੋਈ ਸੁਣਦਾ ਨਹੀਂ ਪਿਆ ਗਾ।
ਹੁਣ ਕਾਰਵਾਈ ਹੋਣੀ ਚਾਹੀਦੀ ਹੈ ਨਾ?
ਕਾਰਵਾਈ ਵੀਰ ਜੀ ਉਹਨਾਂ 'ਤੇ ਫੁੱਲ ਹੋਣੀ ਚਾਹੀਦੀ ਏ, ਬੁੜੀਆਂ 'ਤੇ ਵੀ, ਸਣੇ ਬੰਦਿਆਂ 'ਤੇ ਵੀ, ਕਿਉਂਕਿ ਉਸ ਤੋਂ ਬਾਅਦ ਮੇਰਾ ਕਾਕੂ ਵੀ ਬਾਹਰ ਖੇਡਦਾ ਸੀ।
ਠੀਕ।
ਇਹਨਾਂ ਨੇ ਅੱਠਾਂ ਜਣਿਆਂ ਨੇ ਮੇਰੇ ਕਾਕੂ ਨੂੰ ਵੀ ਘੇਰ ਲਿਆ, ਹੱਥ 'ਚ ਗੰਡਾਸੀ ਸੀ। ਚੱਕੀ ਵਾਲਿਆਂ ਨੇ ਫਿਰ ਮੇਰੇ ਕਾਕੂ ਨੂੰ ਜਿੱਧਰ ਇਹਦਾ ਡੈਡੀ ਸਿਰ 'ਤੇ ਲੱਗਾ ਉੱਧਰ ਭੇਜ ਦਿੱਤਾ ਗਿਆ। ਫਿਰ ਮੇਰੇ ਘਰ ਵਾਲਾ ਨਾਲੇ ਕਾਕੂ ਨੂੰ ਲੈ ਕੇ ਆਇਆ, ਨਾਲੇ ਆ ਕੇ ਸਾਨੂੰ ਪੁੱਛਿਆ ਦੱਸਿਆ, ਸਾਨੂੰ ਆ ਕੇ ਇਹਨਾਂ ਨੇ ਦਾਖਲ ਕਰਵਾਇਆ। ਮੇਰੇ ਗੁੱਝੀਆਂ ਸੱਟਾਂ ਵੀ ਲੱਗ ਗਈਆਂ ਹੋਈਆਂ ਏ।
ਕੁੱਟਿਆ ਮਾਰਿਆ।
ਕੁੱਟਮਾਰ ਕੀਤੀ ਜਿਹੜੀ।
ਹੁਣ ਕਾਰਵਾਈ ਹੋਣੀ ਚਾਹੀਦੀ ਹੈ ਨਾ?
ਹਾਂ, ਕਾਰਵਾਈ ਵੀਰ ਜੀ ਉਹਨਾਂ 'ਤੇ ਹੋਣੀ ਚਾਹੀਦੀ ਹੈ। ਬਾਕੀ ਵੀਰ ਜੀ ਉਹਨਾਂ ਦਾ ਡਰ ਲੱਥਿਆ ਹੋਇਆ ਹੈ। ਉਹਨਾਂ ਦਾ ਡਰ ਇਸ ਤਰ੍ਹਾਂ ਲੱਥਿਆ ਹੋਇਆ, ਜਿਹੜੀ ਇਹਨਾਂ ਢਿਲਵੀਂ ਬੰਦਾ ਮਾਰਿਆ ਹੈ ਕੁੜੀ ਨੇ ਅਤੇ ਮੁੰਡੇ ਨੇ, ਜਿਹੜੇ ਜੇਲ੍ਹ 'ਚ ਬੈਠੇ ਨੇ।
ਉਹ ਇਹਨਾਂ ਦੇ ਭਰਾ ਨੇ ਸਕੇ।
ਚਲੋ, ਤੁਸੀਂ ਆਪਦੀ ਕਾਰਵਾਈ ਕਰਵਾਉਣੀ ਨਾ।
ਹਾਂਜੀ, ਪਰ ਇਹਨਾਂ ਨੂੰ ਆਦਤ ਪਈ ਹੋਈ ਆ, ਇਹਨਾਂ ਦੇ ਮੂੰਹ ਤੇ ਚਪੇੜੇ ਵੱਜਣੇ ਚਾਹੀਦੇ ਆ। ਇਹਨਾਂ ਨੂੰ ਕਾਨੂੰਨੀ ਕਾਰਵਾਈ ਦਾ ਸਬਕ ਮਿਲਣਾ ਚਾਹੀਦਾ ਹੈ।
ਹੋਣੇ ਚਾਹੀਦੇ।
ਜੋ ਵੀ ਹੈਗਾ ਏ, ਵੀਰ ਬਣ ਕੇ ਮੇਰੇ ਮਿਹਨਤ ਵਾਲੀ ਗੱਲ ਆ, ਮੇਰੇ ਵੀਰ ਬਣ ਕੇ, ਮੇਰੇ ਭਰਾ ਬਣ ਕੇ ਮੇਰੇ ਨਾਲ ਖੜੋ ਤੇ ਬਸ ਮੇਰਾ ਮਸਲਾ ਹੱਲ ਕਰੋ ਇਸ ਗੱਲ ਦਾ ਤੇ ਅਗਲਿਆਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਮੈਨੂੰ ਮੇਰਾ ਹੱਕ ਦਵਾਇਆ ਜਾਵੇ ਬਸ ਵੀਰ।
ਲੜਾਈ ਝਗੜੇ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੋਹਾਂ ਧਿਰਾਂ ਦੇ ਵਿਚਾਲੇ ਤਿੱਖੀ ਬਹਿਸਬਾਜ਼ੀ ਹੁੰਦੀ ਹੋਈ ਨਜ਼ਰ ਆ ਰਹੀ ਹੈ।
ਇਹ ਕਿਵੇਂ ਮਾਰਦੇ ਆ? ਇਹ ਕਿਵੇਂ ਮਾਰਦੇ? ਡਾਂਗ ਫੜ ਨਾਲ ਲੱਗ ਜਾ ਨਾਨੀ, ਡਾਂਗ ਫੜ ਨਾਲ ਲੱਗ ਜਾ। ਹਾਂ, ਇਹ ਕਿਵੇਂ ਮਾਰਦੇ ਆ? ਹਾਂ।
ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਮਾਮਲਾ ਦਰਜ ਕਰਨ ਤੋਂ ਬਾਅਦ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ, ਅਜਿਹੀ ਜਾਣਕਾਰੀ ਵੀ ਸਾਹਮਣੇ ਆ ਰਹੀ ਹੈ। Sky News Punjab ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।